ਬਹੁਤ ਹੀ ਸਤਿਕਾਰਯੋਗ ਸਾਥਿਓ ਸਾਥਿਓ ਤੁਹਾਨੂੰ ਪਤਾ ਹੈ ਆਪਣੀ ਅੱਜ 9 ਤਰੀਕ ਦੀ ਮੀਟਿੰਗ ਸੀ ਤਾਂ ਸਾਥਿਓ ਉਹੀ ਲਾਰੇ ਉਹੀ ਸਿੱਖਿਆ ਮੰਤਰੀ ਵਾਰ-ਵਾਰ ਕਹਿ ਰਿਹਾ ਹੈ ਕਿ ਪ੍ਰੋਮੋਸ਼ਨਾਂ ਹੋ ਰਹੀਆਂ ਹਨ ਮਾਸਟਰ ਕੈਡਰ ਦੀਆਂ ਪਰ ਸਾਥਿਓ ਇਹ ਨਹੀਂ ਪਤਾ ਕਦੋਂ ਤੱਕ ਇਹ ਚੱਲਣਗੀਆਂ ਨਾ 55% ਦੇ ਕੋਈ ਬੋਲ ਰਿਹਾ ਨਾ ਉਮਰ ਹੱਦ ਤੇ ਨਾ ਲੈਕਚਰਰ ਬਾਰੇ ਜਦੋਂ ਲੈਕਚਰਰ ਬਾਰੇ ਪੁੱਛਿਆ ਗਿਆ ਤਾਂ ਸਾਥਿਓ ਉਹਨਾਂ ਕਹਿ ਦਿੱਤਾ ਵੀ ਇਹ ਬਹੁਤ ਜਲਦ ਕਰਨ ਜਾ ਰਹੇ ਆ ਪਰ ਅਜੇ ਤੱਕ ਕੋਈ ਜਲਦ ਦੀ ਨਾਂ ਦਾ ਆ ਰਿਹਾ ਤਾਂ ਸਾਥਿਓ ਇਹਨਾਂ ਦੇ ਲਾਰੇ ਲਗਾਤਾਰ 2 ਸਾਲਾਂ ਤੋਂ ਚੱਲ ਰਹੇ ਨੇ ਮੈਂ ਤੁਹਾਨੂੰ ਅਪੀਲ ਕਰਦਾ ਆਪਣਾ ਬੇਰੁਜ਼ਗਾਰ ਸਾਂਝੇ ਮੋਰਚੇ ਨੇ 15 ਅਗਸਤ ਨੂੰ ਜਲੰਧਰ ਵਿਖੇ ਐਕਸ਼ਨ ਕਰਨ ਦਾ ਐਲਾਨ ਕੀਤਾ ਹੋਇਆ ਹੈ ਤਾ ਸਾਥਿਓ ਜਦੋਂ ਤੱਕ ਤੁਸੀਂ ਕਰਾਂ ਵਿੱਚੋਂ ਬਾਹਰ ਨਹੀਂ ਨਿਕਲਦੇ ਤਾਂ ਸਾਥਿਓ ਹੱਲ ਹੋਣ ਵਾਲਾ ਨਹੀਂ ਮਾਸਟਰ ਕਿਟਰ ਦੀ ਪਰਤੀ ਬਾਰੇ ਜਦੋਂ ਪੁੱਛਿਆ ਗਿਆ ਤਾਂ ਸਾਥਿਓ ਸਪਸ਼ਟ ਸ਼ਬਦਾਜਿਕਾਇ ਦਿੱਤਾ ਗਿਆ ਵੀ ਇਹ ਪਰਤੀ 500 ਤੱਕ ਹੈਗੀ ਹੈ ਮੇਰੇ ਕੋਲ ਜੇ ਤੁਸੀਂ ਜ਼ਿਆਦਾ ਵੱਡੀ ਪਰਤੀ ਲੈਣਾ ਚਾਹੁੰਦੇ ਹੋ ਤਾਂ ਅਜੇ ਟਾਈਮ ਲੱਗੇਗਾ ਸਾਥਿਓ ਟਾਈਮ ਇਹ 2 ਸਾਲ ਵੀ ਲੰਗਾ ਸਕਦੇ ਹੈ ਜੇਕਰ ਤੁਸੀਂ ਕਰਾਂ 'ਚ ਬੈਠੇ ਰਹੇ ਤਾਂ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਪਰਤੀ ਦੇਣਗੇ 52% ਤੇ ਕੋਈ ਰਿਸਪੌਂਸ ਨਹੀਂ ਆ ਰਿਹਾ ਤਾਂ ਸਾਥਿਓ ਕਰਾਚੋ ਬਾਹਰ ਨਿਕਲੋ ਮੈਂ ਤੁਹਾਨੂੰ ਅਪੀਲ ਕਰਦਾ ਮੈਂ ਜਸਵੰਤ ਸਿੰਘ ਕਬਾਇਆ ਸਾਰੇ ਬਾਹਰ ਨਿਕਲੋ ਜੇਕਰ ਤੁਸੀਂ ਹੱਲ ਚਾਹੁੰਦੇ ਹੋ ਮਾਸਟਰ ਕਿਟ ਦੀ ਵਧੀਆ ਭਰਤੀ ਦਾ ਤਾਂ ਮੈਂ ਬੇਰੁਜ਼ਗਾਰਾਂ ਸਾਝੇ ਮੋਟੇ ਵੱਲੋਂ ਜਸਵੰਤ ਸਿੰਘ ਕਬਾਇਆ ਧੰਨਵਾਦ ਸਾਡਾ ਹਾਂਜੀ ਸਾਥਿਓ ਤੁਸੀਂ ਜੇ ਸੰਬੰਧਿਤ ਸੁਣ ਚੁੱਕੇ ਹੋ ਕਿ ਪ੍ਰੋਸਾ ਮਿਲੇਗਾ ਸਖਤਕ ਤੱਕ ਜਥੇਬੰਦੀਆਂ ਦੀ ਵੱਖ-ਵੱਖ ਮੀਟਿੰਗ ਵੱਖਰੇ ਵੱਖਰੇ ਸਵਾਲ ਜਵਾਬ ਹੋਏ ਨੇ ਜਿਹੜੇ ਕੀ ਸ਼ਾਮ ਨੂੰ ਬੈਠ ਕੇ ਮੋਰਚੇ ਦੇ ਬਾਕੀ ਆਗੂਆਂ ਨਾਲ ਉਸ ਤੇ ਰਿਵਿਊ ਕੀਤਾ ਜਾਊਗਾ ਔਰ ਜਿਸ ਤਰ੍ਹਾਂ 15 ਹਜ਼ਾਰ ਰੁਪਏ ਦਾ ਪ੍ਰੋਗਰਾਮ ਐਲਾਨਿਆ ਹੋਇਆ ਹੈ ਉਸ ਪ੍ਰੋਗਰਾਮ ਨੂੰ ਮੁਕਤਕਸ਼ਣ ਵਿੱਚ ਵੀ ਪੱਗਿਆ ਜਾ ਸਕਦਾ ਹੈ ਕੋਈ ਹੋਰ ਤਰੀਕੇ ਦਾ ਸੰਘਰਸ਼ ਵੀ ਉਹ ਜਿਹੜਾ ਦਿੱਤਾ ਜਾ ਰਿਹਾ ਹੈ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ ਆਪਾਂ ਸੰਘਰਸ਼ ਛੱਡਾ ਨਹੀਂ ਪੈਣ ਦੇਣਾ ਕਿਸੇ ਵੀpropto ਤੇ ਉਹਨਾਂ ਜਿਹੜੇ ਯਕੀਨ ਨਹੀਂ ਹੈਗਾ ਜਿੰਨਾਂ ਚਿਰ ਕੀ ਆਪਣੇ ਸਾਹਮਣੇ ਮੁਕਤਾ ਕੋਈ ਗੱਲਬਾਤ ਨਹੀਂ ਹੈਗੀ ਕੋਈ ਇਸ਼ਤਿਹਾਰ ਨਹੀਂ ਹੈਗਾ ਕੋਈ ਕਿਸੇ ਤਰ੍ਹਾਂ ਦੀ ਕੋਈ ਹਲਚਲ ਸਾਨੂੰ ਸਾਹਮਣੇ ਤਾਂ ਮਿਲੇ ਤਾਂ ਜਿੰਨਾ ਜਿਹੜਾ ਵੈਬਸਾਈਟ ਤੇ ਇਸ਼ਤਿਹਾਰ ਨਹੀਂ ਮਿਲਦਾ ਉਮਰ ਹਦੀ ਦੀ ਛੋਟ ਨਹੀਂ ਮਿਲਦੀ 55 ਜੂ ਛੋਟ ਨਹੀਂ ਮਿਲਦੀ ਉਹਨਾਂ ਜਿਹੜਾ ਆਪਾਂ ਆਉਣ ਵਾਲੇ ਸਮੇਂ ਚ ਸੰਘਰਸ਼ ਉਹ ਜਿਹੜਾ ਜਾਰੀ ਰੱਖਣਾ ਹੈ ਬਹੁਤ ਛੇਤੀ ਹੀ ਤੁਹਾਨੂੰ ਨਵੇਂ ਸੰਘਰਸ਼ ਦੀ ਨਵੀਂ ਰੂਪਰੇਖਾ ਬਾਕੀ ਸਾਥੀਆਂ ਨਾਲ ਇੱਕ ਮੀਟਿੰਗ ਕਰਕੇ ਉਹ ਤੁਹਾਨੂੰ ਜ਼ਿਲ੍ਹਾ ਅਗੂਆਂ ਨੂੰ ਦੱਸ ਦਿੱਤੀ ਜਾਊਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ